ਹਾਂਜੀ, ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬੜੀ ਤੁਸੀਂ ਸਵੇਰੇ ਸਵੇਰੇ ਟਾਈਮ ਨਾਲ ਆ ਕੇ ਸੇਵਾ ਕਰ ਰਹੇ ਹੋ।
ਬਾਈ ਜੀ, ਐਂ ਹੀ ਆ ਫਿਰ, ਜੇ ਕੋਈ ਉੱਦਮ ਕੀਤਾ ਉਹਨੂੰ ਪੂਰਾ ਕਰਾਂਗੇ, ਹੌਸਲਾ ਨਹੀਂ ਛੱਡਾਂਗੇ, ਚਾਹੇ ਚਾਰ ਆਈਏ ਚਾਹੇ ਛੇ ਆਈਏ।
ਠੀਕ ਹੈ ਜੀ।
ਸਾਥ ਦੀ ਲੋੜ ਹੈ ਪਿੰਡ ਰਾਣੇ ਚੋਂ।
ਠੀਕ ਹੈ ਜੀ। ਆਪਣਾ ਸ਼ੁਭ ਨਾਮ?
ਬਲਜੀਤ ਸਿੰਘ।
ਤੇ ਆਹ ਨਾਲ ਤੁਸੀਂ ਟੀਮ ਤਿਆਰ ਕੀਤੀ ਹੈ?
ਇਹ ਸਾਡੀ ਟੀਮ ਤਾਂ ਹੈਗੀ ਹੈ 12 ਜਣਿਆਂ ਦੀ।
ਹਾਂਜੀ, ਆ ਜੇਬਾ ਸਿੰਘ।
ਲੇਕਿਨ ਅੱਜ ਚਾਰ ਜਣੇ ਹਾਜ਼ਰੀ ਭਰੀ, ਬਾਕੀ ਹੌਲੀ ਹੌਲੀ ਆ ਰਹੇ ਨੇ ਕੋਈ ਇੱਕ ਦੋ ਜਣੇ। ਜਿਸ ਦਿਨ ਸਾਡੀ 12 ਜਣੇ ਦੀ ਟੀਮ ਪੂਰੀ ਹੋ ਗਈ, ਉਦੋਂ ਨਜ਼ਾਰੇ ਆ ਜਾਣੇ ਨੇ।
ਠੀਕ ਹੈ ਜੀ, ਬਹੁਤ ਚੰਗਾ ਕਰ ਰਹੇ ਹੋ ਜੀ। ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਪਿੰਡ ਰਾਣੇ ਦੇ ਵਿੱਚ, ਉਹ ਵੀ ਜਿਹੜਾ ਕਿ ਤੁਸੀਂ ਸੋਚਿਆ, ਤੇ ਨਾਲ ਦੀ ਟੀਮ ਵੀ ਬੜੀ ਚੰਗੀ ਹੈ, ਜਿਹੜੀ ਕਿ ਸੁਬਾਹ ਉੱਠ ਕੇ ਆਪਦੇ ਕੰਮ ਧੰਦਿਆਂ ਨੂੰ ਛੱਡ ਕੇ ਫਿਰ ਵੀ ਟਾਈਮ ਨਾਲ ਇੱਥੇ ਆਉਂਦੀ ਏ। ਵਿਚਾਰੇ ਚਾਹ ਵੀ ਨਹੀਂ ਪੀਂਦੇ ਹੋਣੇ ਲੱਗਦਾ ਏ। ਇਹ ਦੇਖੋ, ਆਪਾਂ ਤਾਂ ਚਲੋ ਸਵਾਸ ਦਾ ਪਤਾ ਨਹੀਂ ਕਦੋਂ ਇਨਸਾਨ ਨੇ ਚਲਾ ਜਾਣਾ, ਪਰ ਇਹਨਾਂ ਆਉਣ ਵਾਲੀ ਜਿਹੜੀ ਪੀੜ੍ਹੀ ਏ ਕੋਈ ਵੀ, ਉਹਨਾਂ ਵਾਸਤੇ ਬਹੁਤ ਸੌਖੇ। ਹੋ ਸਕਦਾ ਆਪਾਂ ਵੀ ਬਜ਼ੁਰਗ ਹੋਈਏ ਤੇ ਜਿਹੜੀ ਇਹ ਆਕਸੀਜਨ ਜਿਹੜੀ ਮਿਲਣੀ ਏ ਆਉਣ ਵਾਲੇ ਟਾਈਮ ਦੇ ਵਿੱਚ, ਇਹ ਜਿਹੜੇ
ਬਹੁਤ ਜ਼ਰੂਰੀ ਹੈ ਸਾਰਿਆਂ ਦੇ ਵਾਸਤੇ। ਪਾਰਕ ਵਿੱਚ ਕੁਝ ਸਮਾਂ ਪਹਿਲਾਂ ਪੰਚਾਇਤ ਨੇ ਬੂਟੇ ਲਗਾਏ ਸੀ, ਪਰ ਕੁਛ ਗਲਤੀਆਂ ਕਰਕੇ, ਕੁਛ ਜਿਵੇਂ ਪਸ਼ੂ ਜਾਨਵਰ ਛੋਟੇ ਆ ਕੇ ਅੰਦਰ ਸਾਰੇ ਚਰ ਗਏ ਨੇ। ਉਸ ਦੇ ਕਰਕੇ ਪਾਰਕ ਪਿਛਲੇ 1 ਸਾਲ ਤੋਂ ਉਹ ਪਾਰਕ ਨਹੀਂ ਬਣ ਸਕਿਆ ਜੋ ਪਾਰਕ ਬਣਨਾ ਚਾਹੀਦਾ ਸੀ। ਇਸ ਵਾਰ ਥੋੜ੍ਹਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਦਰਵਾਜ਼ੇ ਲਾਏ ਹੋਏ ਸੀ ਪਹਿਲਾਂ ਗੋਲ ਘੁੰਮਣ ਵਾਲੇ ਸੀ, ਹੁਣ ਇਹਨਾਂ ਨੂੰ ਪ੍ਰੋਪਰ ਬੰਦ ਕੀਤਾ। ਸ਼ਾਇਦ ਇਹਨਾਂ ਦਾ ਫਲ ਹੁਣ ਸਾਨੂੰ ਮਿਲ ਜੇ ਤੇ ਇਹ ਆਉਣ ਵਾਲੇ 1 ਸਾਲ ਨੂੰ ਬੂਟੇ ਚੰਗੇ ਦੂਰੋਂ ਦਿਸਣ ਲੱਗ ਪੈਣਗੇ ਵੀ ਹਾਂ ਵੀ ਇੱਥੇ ਬੂਟੇ ਲੱਗੇ ਹੋਏ ਨੇ। ਬਾਕੀ ਸਾਰਿਆਂ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਰੇ ਜਣੇ ਸਾਥ ਦਿਓ, ਖਾਸ ਕਰਕੇ ਸਾਡੇ ਪਿੰਡ ਵਾਲੇ ਵੀ ਆਉਣ, ਚਾਹੇ 1 ਘੰਟਾ, ਅਸੀਂ ਹਫ਼ਤੇ 'ਚ 2 ਦਿਨ ਸਿਰਫ ਲਗਾਉਣੇ ਆ, 1-1 ਘੰਟਾ, ਬਸ ਇੰਨਾ ਕੁ ਸਮਾਂ ਸਾਨੂੰ ਚਾਹੀਦਾ, ਬਾਕੀ ਜਿਵੇਂ ਮਰਜ਼ੀ ਆਪਦਾ ਕੰਮ ਕਰਨ। ਧੰਨਵਾਦ।